ਪੰਜਾਬ ਸਰਕਾਰ ਵੱਲੋਂ ਹਾਈ ਲੈਵਲ ਦੀ ਮੀਟਿੰਗ ਤੋਂ ਬਾਅਦ ਜਿਹੜਾ ਹੁਣ ਪੰਜਾਬ ਪੁਲਿਸ ਵੀ ਐਕਸ਼ਨ ਦੇ ਵਿੱਚ ਹੈ। ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦਾ ਆਗਾਜ਼ ਹੋਇਆ ਅੱਜ। ਜੇ ਜ਼ਿਲ੍ਹਾ ਜਲੰਧਰ ਦੀ ਗੱਲ ਕੀਤੀ ਜਾਵੇ ਤੇ ਗੰਨਾ ਪਿੰਡ ਹਲਕਾ ਫਿਲੌਰ ਦਾ, ਜਿਹੜਾ ਨਸ਼ੇ ਦੇ ਲਈ ਬਦਨਾਮ ਪਿੰਡ ਜਾਣਿਆ ਜਾਂਦਾ, ਉਹਦੇ ਵਿੱਚ ਅੱਜ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਜੀ ਹੋਣੀ ਸੀਗੇ, ਨਾਲ ਐਸਪੀ ਮੈਡਮ ਹੈ। ਮੈਡਮ, ਅ, ਆਗਾਜ਼ ਹੋ ਗਿਆ ਹੈ, ਦੇਖਾ ਦੇਖਿਆ ਵੀ ਜਾ ਰਿਹਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਐਕਸ਼ਨ ਵੀ ਦੇਖਣ ਨੂੰ ਮਿਲ ਰਿਹਾ ਹੈ, ਬੁਲਡੋਜ਼ਰ ਚੱਲਦੇ ਦਿਖ ਰਹੇ ਹੈ। ਅੱਜ ਇੱਥੇ ਵੀ ਤੁਸੀਂ ਅ, ਕੁਝ ਸੁਨੇਹਾ ਵੀ ਦਿੱਤਾ ਹੈ ਉਹਨਾਂ ਅਨਸਰਾਂ ਨੂੰ ਜਿਹੜੇ ਹਜੇ ਵੀ ਬਾਜ਼ ਨਹੀਂ ਆ ਰਹੇ।
ਜੀ ਬਿਲਕੁਲ, ਜਿਵੇਂ ਸੀਐਮ ਸਰ ਦੀ ਗਾਈਡਲਾਈਨਸ ਹੈ ਤੇ ਐਸਐਸਪੀ ਸਰ ਦੀ, ਡੀਆਈਜੀ ਸਰ ਦੀ ਇਨਸਟਰਕਸ਼ਨਸ ਦੇ ਤਹਿਤ ਇੱਥੇ ਪੂਰੇ ਜ਼ਿਲ੍ਹੇ 'ਚ ਗਿਆਰਾਂ ਜਗ੍ਹਾ ਕਾਸੋ ਆਪਰੇਸ਼ਨ ਹੋਇਆ। ਗੰਨਾ ਪਿੰਡ ਉਹਦੇ ਚੋਂ ਇੱਕ ਜਗ੍ਹਾ ਸੀ। ਜਿਹੜੇ ਵੀ ਸਾਡੇ ਡਰੱਗ ਹੌਟਸਪੌਟਸ ਐਂਡ ਨੋਟੋਰੀਅਸ ਏਰੀਆਜ਼ ਹੈ, ਉੱਥੇ ਅਸੀਂ ਕਾਸੋ ਆਪਰੇਸ਼ਨ ਕੀਤਾ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਪਰਚੇ ਰਜਿਸਟਰ ਕਰਾਂਗੇ ਜੀ।
ਹੂੰ
ਤੇ ਇਹੀ ਮੁਹਿੰਮ ਦੇ ਤਹਿਤ ਅਸੀਂ ਜਿਹੜੇ ਡਰੱਗ ਸਮਗਲਰਸ ਹੈ, ਪੈਡਲਰਸ ਹੈ, ਉਹਨਾਂ ਦੀ ਪ੍ਰਾਪਰਟੀਆਂ ਫਰੀਜ਼ ਕਰਾ ਰਹੇ ਹਾਂ, ਸੀਜ਼ ਕਰਾ ਰਹੇ ਹਾਂ, ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਅੰਡਰ।
ਹੂੰ ਤੇ ਜਿਵੇਂ ਐਕਸ਼ਨ ਹੋਰ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ, ਜਲੰਧਰ ਜ਼ਿਲ੍ਹੇ ਦੇ ਵਿੱਚ ਕਦੋਂ ਐਕਸ਼ਨ ਉਹ ਦੇਖਣ ਨੂੰ ਮਿਲਿਆ?
ਬਿਲਕੁਲ ਜੀ, ਅਸੀਂ ਡਿਊ ਲੀਗਲ ਪ੍ਰੋਸੈਸ ਅਪਣਾ ਕੇ ਸਿਵਲ ਅਥਾਰਟੀਜ਼ ਨਾਲ ਟਾਈ ਅਪ ਕਰਕੇ, ਇਹ ਸਿਵਲ ਅਥਾਰਟੀਜ਼ ਵੱਲੋਂ ਇਨੀਸ਼ੀਏਟ ਹੁੰਦਾ, ਤਾਂ ਉਹਨਾਂ ਦੇ ਨਾਲ ਅਸੀਂ ਪੁਲਿਸ ਅਸਿਸਟੈਂਸ ਪ੍ਰੋਵਾਈਡ ਕਰਾਂਗੇ।
ਹੂੰ ਅੱਛਾ ਮੈਡਮ, ਇਹ ਅ, ਜਿਹੜਾ ਪਿੰਡ ਹੈਗਾ ਬੜਾ ਹੌਟ ਸਪੋਟ ਹੈਗਾ, ਬਦਨਾਮ ਏਰੀਆ ਇਹ ਗਿਣਿਆ ਜਾਂਦਾ। ਚੌਂਕੀ ਖੋਲ੍ਹਣ ਲੱਗੇ ਵੀ ਪੁਲਿਸ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਪਰ ਹੁਣ ਦਸੰਬਰ ਦੇ ਵਿੱਚ ਇੱਥੇ ਹੁਣ ਚੌਂਕੀ ਮਿਲੀ ਹੈਗੀ ਹੈ। ਪਿੰਡ ਵਾਸੀਆਂ ਦਾ ਰਿਸਪੌਂਸ ਕਿਹੋ ਜਿਹਾ, ਇਲਾਕੇ ਦਾ ਰਿਸਪੌਂਸ ਕਿਹੋ ਜਿਹਾ?
ਪਿੰਡ ਵਾਸੀਆਂ ਦਾ ਰਿਸਪੌਂਸ ਪੋਜ਼ਿਟਿਵ ਹੈ ਜੀ। ਇਹ ਚੌਂਕੀ ਪਹਿਲਾਂ ਟੈਰਰਿਜ਼ਮ ਟਾਈਮ ਵਿੱਚ ਹੁੰਦੀ ਸੀ, ਕੇਪੀਐਸ ਗਿੱਲ ਸਰ ਦੇ ਟਾਈਮ ਹੁੰਦੀ ਸੀ, ਉਸ ਤੋਂ ਬਾਅਦ ਹੁਣ ਖੁੱਲੀ ਹੈ। ਇਹ ਐਸਐਸਪੀ ਸਰ ਦੇ ਇਨੀਸ਼ੀਏਟਿਵ ਦੇ ਨਾਲ, ਡੀਆਈਜੀ ਸਰ ਦੇ ਇਨੀਸ਼ੀਏਟਿਵ ਨਾਲ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਖੁੱਲੀ ਹੈ ਤੇ ਇਹਦੇ ਨਾਲ ਪਿੰਡ ਨੂੰ ਫਾਇਦਾ ਹੈ, ਪੁਲਿਸ ਨੂੰ ਫਾਇਦਾ, ਲਾਅ ਐਂਡ ਆਰਡਰ ਨੂੰ ਫਾਇਦਾ ਹੋਇਆ ਜੀ।
ਤੇ ਕੁਝ ਮੈਸੇਜ ਦੇਣਾ ਚਾਹੋਗੇ ਉਹਨਾਂ ਅਨਸਰਾਂ ਨੂੰ ਜਿਹੜੇ ਹੱਲੇ ਵੀ ਬਾਜ਼ ਨਹੀਂ ਆ ਰਹੇ?
ਮੈਸੇਜ ਪੁਲਿਸ ਦਾ ਇਹੀ ਹੈ ਜੀ ਕਿ ਅਸੀਂ ਸਖਤੀ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰ ਰਹੇ ਹਾਂ। ਜਿੱਥੇ ਆ ਚੌਂਕੀ ਬਣਨ ਤੋਂ ਬਾਅਦ ਵੀ ਅਸੀਂ ਦਸ ਪਰਚੇ ਇੱਥੇ ਰਜਿਸਟਰ ਕੀਤੇ ਹੈ, ਛੇ ਸੱਤ ਸਮਗਲਰਸ ਦੀ ਪ੍ਰਾਪਰਟੀ ਅਸੀਂ ਜ਼ਬਤ ਵੀ ਕੀਤੀ ਹੈ, ਫਰੀਜ਼ ਕਰਾਈ ਹੈ ਤੇ ਇਹੀ ਅਸੀਂ ਸਟਰੋਂਗ ਅਪਰੋਚ ਜਾਰੀ ਰੱਖਾਂਗੇ।
ਕੱਲ੍ਹ ਨੂੰ ਫਿਰ ਪਹੁੰਚ ਰਹੇ ਇੱਥੇ?
ਬਿਲਕੁਲ ਜੀ, ਜ਼ਰੂਰ।
Thank you ਜੀ। ਅਹ ਇਹ ਸਨ ਮੈਡਮ ਸਾਡੇ ਨਾਲ ਐਸਪੀ ਜਗਰੂਪ ਕੌਰ ਬਾਠ, ਜਿਨ੍ਹਾਂ ਨੇ ਦੱਸਿਆ ਕਿ ਚੌਂਕੀ ਖੋਲ੍ਹਣ ਦੀ ਥੋੜ੍ਹੀ ਸਮੱਸਿਆ ਆਈ ਸੀ, ਪਰ ਜਿਹੜੀ ਚੌਂਕੀ ਖੋਲ੍ਹਣ ਤੋਂ ਬਾਅਦ ਜਿਹੜੇ ਆ ਹੁਣ ਅ, ਇਲਾਕਾ ਨਿਵਾਸੀ ਆ ਜਿਹੜੇ ਇਹਦੇ ਅੰਦਰ ਪਿੰਡ ਆਉਂਦੇ ਆ, ਉਹਨਾਂ ਨੇ ਜ਼ਰੂਰ ਰਿਲੀਫ ਕੀਤਾ, ਕਿਉਂਕਿ ਟੈਰਰਿਜ਼ਮ ਦੇ ਟਾਈਮ ਤੇ ਚੌਂਕੀ ਖੋਲ੍ਹੀ ਸੀਗੀ। ਉਸ ਤੋਂ ਬਾਅਦ ਜਿਹੜਾ ਹੁਣ ਪੁਲਿਸ ਦਾ ਐਕਸ਼ਨ ਹੈ, ਜਿਹੜਾ ਡਰੱਗ ਦੇ ਅਗੇਂਸਟ ਜਿਹੜਾ ਲਗਾਤਾਰ ਮੁਹਿੰਮ ਜਿਹੜੀ ਜਾਰੀ ਹੈ। ਹਣੇ ਦੇ ਨਾਲ ਮਨੀਸ਼ ਬਾਵਾ, jagbani, ਫਿਲੌਰ।